ਅੱਜ ਮੈਨੂੰ ਹੁੜੇ ਹੀ ਕਿਸੇ ਨੇ ਇੱਕ ਬਿਆਨ ਭੇਜਿਆ ਬੀਜੇਪੀ ਦਾ ਲੀਡਰ ਗੇਜਾਰਾਮ ਜੀ ਆ ਕੋਈ ਤੁਸੀਂ ਵੀ ਉਹਦਾ ਬਿਆਨ ਸਾਰਿਆਂ ਨੇ ਦੇਖਿਆ ਹੋਣਾ ਉਹਦਾ ਬਿਆਨ ਬਹੁਤ ਘਟਿਆ ਨਿੰਦਨਯੋਗ ਬਚਕਾਨਾ ਔਰ ਬੀਜੇਪੀ ਦੀ ਉਹ ਸੋਚ ਜਿਹੜੀ ਪੰਜਾਬ ਤੋਂ ਦੀ ਸੋਚ ਹੈ ਉਹਦਾ ਪ੍ਰਤੀਕ ਹੈ ਗੇਜਾਰਾਮ ਜੀ ਕੀ ਕਹਿੰਦੇ ਆ ਉਹ ਕਹਿੰਦੇ ਜੀ ਜੇ ਤੁਹਾਨੂੰ ਮੋਦੀ ਚੰਗਾ ਨਹੀਂ ਲੱਗਦਾ ਤੇ ਤੁਸੀਂ ਉਹਨੂੰ 2-2000 ਰੁਪਏ ਕਿਉਂ ਲੈਦੇ ਹੋ ਗੇਜਾਦਾਮ ਜੀ ਕਹਿੰਦੇ ਆ ਜੀ ਤੁਸੀਂ ਮੰਨਰੇਗਾ ਦੇ ਪੈਸੇ ਕੋ ਲੈ ਦਿਓ ਤੁਸੀਂ ਬਾਕੀ ਜਿਹੜੀਆਂ ਸਕੀਮਾਂ ਨੇ ਉਹ ਪੈਸਾ ਕਿਉਂ ਲੈ ਦਿਓ ਉਹ ਪੈਸਾ ਕਹਿੰਦੇ ਵਾਪਸ ਮੋੜੋ ਗੇਜਾਦਾਮ ਜੀ ਬਸ ਮੈਂ ਤੁਹਾਨੂੰ ਇਹ ਨਾਲ ਕਹਿਣਾ ਚਾਹੁੰਦਾ ਇਹ ਜਿਹੜਾ ਪੰਜਾਬ ਹੈ ਇਹ ਜਿਹੜਾ ਦੇਸ਼ ਹੈ ਇਹ ਸਰ ਮੋਦੀ ਦੇ ਬਾਪ ਦਾ ਨਹੀਂ ਹੈ ਇਹ ਭਾਤ ਦੇ ਲੋਕਾਂ ਦਾ ਹੈ ਸਰ ਇਹ ਜਿਹੜਾ ਤੁਸੀਂ ਪੈਸਾ ਪੰਜਾਬ ਦੇ ਕਿਸਾਨਾਂ ਨੂੰ ਦੇ ਦਿਓ ਪੰਜਾਬ ਜਿਹੜਾ ਬੱਡੇ ਪਦਰ ਦੇ ਉੱਤੇ ਆਪਣੀ GST ਦਿੰਦਾ ਹਰ ਤਰ੍ਹਾਂ ਦਾ ਟੈਕਸ ਦਿੰਦਾ ਉਹਦੇ ਚੋਂ ਸਾਨੂੰ ਪੈਸਾ ਵਾਪਸ ਆਉਂਦਾ ਤੁਸੀਂ ਉਹ ਵੀ ਕਹਦੇ ਹੋ ਵਾਪਸ ਮੋੜ ਦਿਓ ਕੀ ਦੇ ਦੇਓ ਸਾਨੂੰ 2000 ਰੁਪਏ ਬਹੁਤ ਜ਼ਿਆਦਾ ਕਿੰਨਾ ਨੁਕਸਾਨ ਹੋਇਆ ਹੁਣੇ ਹੜ੍ਹਾਂ ਦੇ ਵਿੱਚ ਕੀ ਦਿੱਤਾ ਤੁਸੀਂ ਤੁਸੀਂ ਸੱਤ 1600 ਕਰੋੜ ਰੁਪਏ ਅਨਾਉਂਸ ਕਰਕੇ ਉਹ ਵੀ ਦੇ ਦਿੱਤਾ ਸਾਡਾ 850 ਕਰੋੜ ਰੁਪਏ ਆਰਡੀਐਫ ਦਾ ਉਹ ਵੀ ਦਿੱਤਾ ਸਾਡੇ ਕੋਲ ਜੁਨੀਅਰ ਸਿਟੀ ਤੁਸੀਂ ਖੋਣਾ ਚਾਹੁੰਦੇ ਹੋ ਸਾਡੇ ਕੋਲ ਪਾਣੀ ਤੁਸੀਂ ਖੋਣਾ ਚਾਹੁੰਦੇ ਹੋ ਸਰ ਕੀ ਚਾਹੁੰਦੇ ਹੋ ਤੁਸੀਂ ਤੁਹਾਡਾ ਬਿਆਨ ਬਹੁਤ ਹੀ ਨਿਹਾਇਤ ਘਟਿਆ ਬਿਆਨ ਹੈ ਤੁਹਾਡੀ ਸੋਚ ਘਟਿਆ ਉਹਦੇ ਸੋਚ ਦਾ ਤੁਹਾਡਾ ਇਹ ਬਿਆਨ ਹੈ ਉਹ ਸੋਚ ਦਾ ਪ੍ਰਤੀਕ ਹੈ ਜਿਹੜੀ ਸੋਚ ਭਾਜਪੀ ਦੀ ਐਂਟੀ ਜਿਹੜਾ ਕਹਿੰਦੇ ਮੋਦੀ ਪੰਜਾਬ ਵਿਰੋਧੀ ਸਾਡੇ 700 ਕਿਸਾਨ ਤੁਹਾਡੇ ਮੋਦੀ ਨੇ ਹੰਕਾਰ ਦੇ ਵਿੱਚ ਕਿਸਾਨ ਸ਼ਹੀਦ ਕੀਤਾ 1.5 ਸਾਲ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਛੜਕਾਂ ਤੇ ਬੈਠੇ ਦੇ ਔਰ ਮੋਦੀ ਜੀ ਨੇ 5 ਮਿੰਟ ਟਾਈਮ ਦੇ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ 1.5 ਸਾਲ ਸਾਰ ਲੱਖਾਂ ਕਿਸਾਨ ਬੈਠੇ ਦੇ ਇਹ ਆ ਹਾਲ ਤੁਹਾਡਾ ਕਿੱਦਾਂ ਤੁਹਾਨੂੰ ਪੰਜਾਬ ਦੇ ਲੋਕ ਲਾਇਕ ਕਰਨਗੇ ਪਰ ਜਿਹੜਾ ਪੈਸਾ ਉਹ ਸਾਡਾ ਪੈਸਾ ਸਰ ਸਾਡੀ ਜੀਐਸਟੀ ਦਾ ਪੈਸਾ ਹੈ ਸਾਡੇ ਟੈਕਸਾਂ ਦਾ ਪੈਸਾ ਉਹ ਤੁਹਾਡਾ ਪੈਸਾ ਨਹੀਂ ਹੈ ਉਹ ਮੋਦੀ ਦੇ ਕਦੋਂ ਪੈਸਾ ਨਹੀਂ ਆਉਂਦਾ ਉਹ ਭਾਜਪਾ ਦੇ ਦਫ਼ਤਰ ਚੋਂ ਪੈਸਾ ਨਹੀਂ ਆਉਂਦਾ ਉਹ ਕੇਂਦਰ ਦੀਆਂ ਸਕੀਮਾਂ ਜਿੰਨਾ ਚਾਹੀ ਆਪਣਾ ਯੋਗਦਾਨ ਪਾਦੇ ਤਾਂ ਉਹੀ ਪੈਸਾ ਸਾਨੂੰ ਟਰਨ ਆਉਂਦਾ ਸੋ ਮੈਂ ਤੁਹਾਡੇ ਬਿਆਨ ਨੂੰ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਇਹ ਜਿੰਦਾ ਕਰਦਾ ਔਰ ਮੈਂ ਸਮਝਦਾ ਕਿ ਤੁਹਾਡਾ ਬਿਆਨ ਜਿਹੜਾ ਬਹੁਤ ਹੀ ਘਟੀਆਂ ਨੀਵਾਂ ਔਰ ਬੀਜੇਪੀ ਦੀ ਪੰਜਾਬ ਵਿਰੋਧੀ ਸੋਚ ਜਿਹੜੀ ਆ ਉਹਦਾ ਇੱਕ ਪਤੀਕ ਹੈ ਪੰਜਾਬ ਵਿਰੋਧੀ ਹੈ ਤੁਹਾਡਾ ਬਿਆਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ